ਚਲੋ।
ਅੱਜ Municipal Employees Welfare Association Kharar ਦੀ ਇੱਕ ਐਮਰਜੈਂਸੀ ਮੀਟਿੰਗ ਦਫ਼ਤਰ ਨਗਰ ਕੌਂਸਲ ਖਰੜ ਵਿਖੇ ਹੋਈ, ਜੋ ਕਿ ਨਗਰ ਕੌਂਸਲ ਖਰੜ ਦੇ ਕਰਮਚਾਰੀਆਂ ਨੂੰ ਸਮੇਂ ਸਿਰ ਤਨਖਾਹ ਨਾ ਮਿਲਣ ਦੇ ਰੋਸ ਵਜੋਂ ਜੋ ਕੱਲ੍ਹ ਮਿਤੀ 10 ਤਰੀਕ ਤੋਂ ਦਫ਼ਤਰ ਨਗਰ ਕੌਂਸਲ ਖਰੜ ਦੇ ਸਮੂਹ ਕਰਮਚਾਰੀ ਹੜਤਾਲ ਤੇ ਚਲੇ ਗਏ ਹਨ, ਉਹਨਾਂ ਦੀ ਅਗਲੀ ਰੂਪਰੇਖਾ ਤਿਆਰ ਕਰਨ ਲਈ ਇਹ ਮੀਟਿੰਗ ਹੋਈ। ਮੀਟਿੰਗ ਵਿੱਚ ਵਿਚਾਰ ਕੀਤਾ ਗਿਆ ਕਿ ਹਰ 2 ਮਹੀਨੇ ਬਾਅਦ ਪ੍ਰਧਾਨ ਨਗਰ ਕੌਂਸਲ ਖਰੜ ਬਹੁਤ ਆਧਾਰਹੀਨ ਕਾਰਨ ਦੱਸ ਕੇ ਕਰਮਚਾਰੀਆਂ ਦੇ ਤਨਖਾਹ ਦੇ ਚੈੱਕਾਂ ਤੇ ਦਸਤਖਤ ਕਰਨ ਤੋਂ ਮੁਕਰਨ ਹੋ ਜਾਂਦੀ ਹੈ, ਜਿਸ ਨਾਲ ਕਰਮਚਾਰੀਆਂ 'ਚ ਬੜਾ ਰੋਸ ਪੈਦਾ ਹੋ ਜਾਂਦਾ ਹੈ ਔਰ ਸਾਰੇ ਹੀ ਕਾਰਨ ਉਹਨਾਂ ਦੇ ਆਧਾਰਹੀਨ ਹੁੰਦੇ ਹਨ। ਇਸ ਮਹੀਨੇ ਵੀ ਪਹਿਲਾਂ ਫਰਵਰੀ ਮਹੀਨੇ ਦੇ ਵਿੱਚ ਇਹ ਕਾਰਨ ਬਣਿਆ, ਉਸ ਤੋਂ ਪਹਿਲਾਂ ਵੀ ਕਾਰਨ ਬਣਿਆ। ਇਸ ਮਹੀਨੇ ਵੀ ਇਹਨਾਂ ਨੇ ਇੱਕ ਬੇਸਲੈਸ ਕਾਰਨ ਬਣਾ ਕੇ ਕਰਮਚਾਰੀਆਂ ਦੀ ਤਨਖਾਹ ਤੇ ਚੈੱਕ ਦੇ ਸਾਈਨ 10 ਤਰੀਕ ਤੱਕ ਨਹੀਂ ਕੀਤੇ। 1 ਤਰੀਕ ਨੂੰ ਕਾਰਜ ਸਾਧਕ ਅਫਸਰ ਵੱਲੋਂ ਤਨਖਾਹ ਦੇ ਚੈੱਕ ਬਣਾ ਕੇ ਉਹਨਾਂ ਦੇ ਸਾਈਨ ਕਰ ਦਿੱਤੇ ਗਏ ਸੀ। ਉਹਨਾਂ ਵੱਲੋਂ 1 ਤਰੀਕ ਨੂੰ ਹੀ ਚੈੱਕ ਦਫ਼ਤਰ ਨਗਰ ਕੌਂਸਲ ਖਰੜ ਤੋਂ ਪ੍ਰਧਾਨ ਜੀ ਨੂੰ ਭੇਜ ਦਿੱਤਾ ਗਿਆ ਸੀ, ਲੇਕਿਨ 4 ਤਰੀਕ ਤੱਕ ਚੈੱਕ ਪ੍ਰਧਾਨ ਜੀ ਨੇ ਆਪਣੇ ਘਰ ਰੱਖੇ ਰੱਖਿਆ। ਜਦੋਂ 4 ਤਰੀਕ ਤੱਕ ਚੈੱਕ ਵਾਪਸ ਨਹੀਂ ਆਇਆ ਤਾਂ ਯੂਨੀਅਨ ਵੱਲੋਂ 4 ਤਰੀਕ ਨੂੰ ਪ੍ਰਧਾਨ ਨਗਰ ਕੌਂਸਲ ਖਰੜ ਨੂੰ ਇੱਕ ਬੇਨਤੀ ਪੱਤਰ ਦਿੱਤਾ ਗਿਆ, ਜਿਸ ਵਿੱਚ ਲਿਖਿਆ ਗਿਆ ਕਿ ਪ੍ਰਧਾਨ ਜੀ, ਅਪ੍ਰੈਲ ਦਾ ਮਹੀਨਾ ਹੈ, ਬੜਾ ਖਰਚੇ ਵਾਲਾ ਮਹੀਨਾ ਹੈ। ਇਸ ਮਹੀਨੇ ਦੇ ਵਿੱਚ ਬੱਚਿਆਂ ਦੀ ਐਡਮਿਸ਼ਨਾਂ, ਬੱਚਿਆਂ ਦੀਆਂ ਕਿਤਾਬਾਂ, ਬਹੁਤ ਜ਼ਰੂਰੀ ਖਰਚੇ ਜਿਹੜੇ ਕਰਮਚਾਰੀਆਂ ਨੇ ਕਰਨੇ ਹੁੰਦੇ ਨੇ, ਵੀ ਕਿਰਪਾ ਕਰਕੇ ਆਪ ਤਨਖਾਹ ਦੇ ਚੈੱਕ ਨੂੰ ਸਾਈਨ ਕਰਕੇ ਜਲਦੀ ਤੋਂ ਜਲਦੀ ਭੇਜ ਦੇਵੋ, ਤਾਂ ਜੋ ਤਨਖਾਹ ਕਰਮਚਾਰੀਆਂ ਦੇ ਖਾਤੇ ਵਿੱਚ ਆ ਜਾਵੇ। ਲੇਕਿਨ ਬੜੇ ਅਫਸੋਸ ਦੀ ਗੱਲ ਹੈ ਕਿ ਪ੍ਰਧਾਨ ਜੀ ਨੇ ਕਰਮਚਾਰੀਆਂ ਦੀ ਬੇਨਤੀ ਤੇ ਕੋਈ ਗੌਰ ਨਹੀਂ ਕੀਤੀ। 3-4 ਦਿਨ ਅਸੀਂ ਇੰਤਜ਼ਾਰ ਕਰਦੇ ਰਹੇ। ਆਖਰ 9 ਤਰੀਕ ਹੋ ਗਈ, ਕਰਮਚਾਰੀਆਂ ਦੇ ਕਿਸ਼ਤਾਂ ਦੇ ਚੈੱਕ ਬਾਊਂਸ ਹੋ ਗਏ, ਕਰਮਚਾਰੀਆਂ ਦੇ ਬੱਚਿਆਂ ਦੀ ਐਡਮਿਸ਼ਨਾਂ ਲੇਟ ਹੋ ਗਈਆਂ, ਕਰਮਚਾਰੀਆਂ ਦੇ ਬੱਚਿਆਂ ਦੀਆਂ ਕਿਤਾਬਾਂ ਖਰੀਦਣੀਆਂ ਲੇਟ ਹੋ ਗਈਆਂ।
ਕਿਸ਼ਤਾਂ ਜੋ ਕਿ ਵੱਖ-ਵੱਖ ਬੈਂਕਾਂ ਦੇ ਵਿੱਚ ਕਰਮਚਾਰੀਆਂ ਦੀ ਹਾਊਸ ਲੋਨ ਦੇ ਸਬੰਧ 'ਚ, ਮੋਟਰਸਾਈਕਲ ਲੋਨ ਦੇ ਸਬੰਧ 'ਚ ਚੱਲਦੀਆਂ, ਉਹ ਬਾਊਂਸ ਹੋ ਗਈਆਂ, ਉਹਨਾਂ ਨੂੰ ਭਾਰੀ ਜੁਰਮਾਨੇ ਪੈ ਗਏ। 9 ਤਰੀਕ ਨੂੰ ਫਿਰ ਅਸੀਂ ਇੱਕ ਬੇਨਤੀ ਪੱਤਰ ਦਿੱਤਾ ਕਿ ਪ੍ਰਧਾਨ ਜੀ, ਜਲਦੀ ਤੋਂ ਜਲਦੀ ਚੈੱਕ ਸਾਈਨ ਕਰ ਦਿਓ, ਕਰਮਚਾਰੀਆਂ 'ਚ ਰੋਸ ਵੱਧ ਰਿਹਾ ਹੈ ਔਰ ਜੇਕਰ ਤੁਸੀਂ 10 ਤਰੀਕ ਤੱਕ ਚੈੱਕ ਸਾਈਨ ਕਰਕੇ ਤਨਖਾਹ ਖਾਤਿਆਂ 'ਚ ਨਾ ਪਵਾਈ ਤਾਂ ਕਰਮਚਾਰੀ ਹੜਤਾਲ ਤੇ ਚਲੇ ਜਾਣਗੇ। ਫਿਰ ਵੀ ਪ੍ਰਧਾਨ ਜੀ ਨੇ ਸਾਡੀ ਬੇਨਤੀ ਪੱਤਰ ਤੇ ਕੋਈ ਗੌਰ ਨਹੀਂ ਕੀਤੀ, ਨਾ ਹੀ ਯੂਨੀਅਨ ਨੂੰ ਬੁਲਾ ਕੇ ਕੋਈ ਕਾਰਨ ਦੱਸਿਆ। 10 ਤਰੀਕ ਨੂੰ ਦੁਖੀ ਹੋ ਕੇ ਜਦੋਂ ਬਹੁਤ ਬੜਾ ਨੁਕਸਾਨ ਕਰਮਚਾਰੀਆਂ ਦਾ ਹੋ ਗਿਆ, ਔਰ ਇਹ ਨੁਕਸਾਨ ਹਰ ਮਹੀਨੇ ਹੁੰਦਾ, ਹਰ 2 ਮਹੀਨੇ ਬਾਅਦ ਕੋਈ ਨਾ ਕੋਈ ਕਾਰਨ ਬਣ ਜਾਂਦਾ, ਉਹ ਕਾਰਨ ਕਰਕੇ ਸਾਡੀ ਤਨਖਾਹ ਲੇਟ ਹੋ ਜਾਂਦੀ ਹੈ। ਤਨਖਾਹ ਲੇਟ ਹੋਣੇ ਕਰਕੇ ਸਾਡੇ ਜਿਹੜੇ ਜ਼ਰੂਰੀ ਖਰਚੇ ਹੈ ਜਾਂ ਕਿਸ਼ਤਾਂ ਹੈ, ਉਹ ਬਾਊਂਸ ਹੋ ਜਾਂਦੀਆਂ। ਔਰ ਇਹ ਪ੍ਰਧਾਨ ਜੀ ਮੈਨੂੰ ਲੱਗਦਾ ਨਜਾਇਜ਼ ਤੌਰ ਤੇ ਕਰਮਚਾਰੀਆਂ ਨੂੰ ਪਰੇਸ਼ਾਨ ਕਰ ਰਹੇ ਹੈ। ਔਰ ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਪ੍ਰਧਾਨ ਜੀ, ਅਸੀਂ ਮਿਹਨਤਕਸ਼ ਕਰਮਚਾਰੀ ਹਾਂ, ਅਸੀਂ ਬੜੀ ਮਿਹਨਤ ਨਾਲ ਡਿਊਟੀ ਕਰਦੇ ਹਾਂ, ਲੋਕਾਂ ਦੇ ਗਲੀਆਂ ਨਾਲੀਆਂ ਦੀ ਸਫਾਈਆਂ ਕਰਦੇ ਹਾਂ, ਟਿਊਬਵੈੱਲਾਂ ਤੇ ਕੰਮ ਕਰਦੇ ਹਾਂ, ਪਾਰਕਾਂ ਦੇ ਵਿੱਚ ਕੰਮ ਕਰਦੇ ਹਾਂ, ਸਟਰੀਟ ਲਾਈਟਾਂ ਤੇ ਕੰਮ ਕਰਦੇ ਹਾਂ। ਵੀ ਕਿਰਪਾ ਕਰਕੇ ਸਾਡੀ ਤਨਖਾਹ, ਅਸੀਂ ਪਿਛਲੇ ਮਹੀਨੇ ਦੀ ਤਨਖਾਹ ਮੰਗਦੇ ਹਾਂ, ਕੋਈ ਐਡਵਾਂਸ ਤਨਖਾਹ ਨਹੀਂ ਤੁਹਾਤੋਂ ਮੰਗਦੇ ਜਿਹੜਾ ਤੁਸੀਂ ਲੇਟ ਕਰਦੇ ਆ। ਲੇਕਿਨ ਪ੍ਰਧਾਨ ਜੀ ਤੇ ਇਸ ਚੀਜ਼ ਦਾ ਕੋਈ ਅਸਰ ਨਹੀਂ ਹੁੰਦਾ, ਜਿਸ ਤੋਂ ਸਾਬਤ ਹੁੰਦਾ ਹੈ ਕਿ ਪ੍ਰਧਾਨ ਨਗਰ ਕੌਂਸਲ ਖਰੜ ਜਾਣ ਬੁੱਝ ਕੇ ਕਰਮਚਾਰੀਆਂ ਨੂੰ ਪਰੇਸ਼ਾਨ ਕਰਦੀ ਹੈ। 10 ਤਰੀਕ ਨੂੰ ਕੱਲ੍ਹ ਸਮੂਹ ਨਗਰ ਕੌਂਸਲ ਖਰੜ ਦੇ ਕਰਮਚਾਰੀ ਹੜਤਾਲ ਤੇ ਚਲੇ ਗਏ, ਜਿਸ ਦੀਆਂ ਖਬਰਾਂ ਸੰਬੰਧਿਤ ਅਖਬਾਰਾਂ ਦੇ ਵਿੱਚ ਨਸ਼ਰ ਹੋਈਆਂ। ਲੇਕਿਨ ਬੜੇ ਅਫਸੋਸ ਦੀ ਗੱਲ ਹੈ, ਅੱਜ ਪੜ੍ਹ ਕੇ ਬੜੀ ਹੈਰਾਨੀ ਹੋਈ ਕਿ ਇੱਕ ਖਬਰ ਦੇ ਵਿੱਚ ਪ੍ਰਧਾਨ ਨਗਰ ਕੌਂਸਲ ਖਰੜ ਵੱਲੋਂ ਕਿਹਾ ਗਿਆ ਕਿ ਇੱਕ ਇੱਕ ਕਰਮਚਾਰੀ ਦੀ ਤਨਖਾਹ ਉਹਨਾਂ ਦੇ ਖਾਤਿਆਂ ਦੇ ਵਿੱਚ ਪੈ ਗਈ। ਯੂਨੀਅਨ ਕਰਮਚਾਰੀਆਂ ਨੂੰ ਗੁੰਮਰਾਹ ਕਰ ਰਹੀ ਹੈ। ਤਾਂ ਮੈਂ ਇਸ ਵੀਡੀਓ ਰਾਹੀਂ ਪ੍ਰਧਾਨ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਪ੍ਰਧਾਨ ਜੀ, ਆਪਣੀ ਸੂਚਨਾ ਜਰਾ ਅਪਡੇਟ ਕਰੋ। ਹੁਣ ਤੱਕ ਸਮਾਂ 3:30 ਹੋ ਚੁੱਕੇ ਹੈ, ਹੁਣ ਤੱਕ ਨਾ ਟਿਊਬਵੈੱਲ ਆਪਰੇਟਰਾਂ ਦੀ ਤਨਖਾਹ, ਨਾ ਕੱਚੇ ਸਫਾਈ ਸੇਵਕਾਂ ਦੀ ਤਨਖਾਹ, ਨਾ ਮਾਲੀਆਂ ਦੀ ਤਨਖਾਹ, ਨਾ ਸਟਰੀਟ ਲਾਈਟ ਦੀ ਤਨਖਾਹ, ਨਾ ਦਫ਼ਤਰੀ ਕਰਮਚਾਰੀਆਂ ਦੀ ਤਨਖਾਹ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਈ। ਤੁਸੀਂ ਕਿਹੜੀ ਚੀਜ਼ ਪੜ੍ਹ ਕੇ ਕਹਿ ਤਾ ਕਿ ਤਨਖਾਹ ਉਹਨਾਂ ਦੇ ਖਾਤੇ 'ਚ ਪੈ ਗਈ? ਦੂਸਰੀ ਗੱਲ, ਤੁਸੀਂ ਆਪ ਸਮਝਦਾਰ ਹੋ, ਜਿਹੜੇ ਚੈੱਕ ਤੇ ਤੁਸੀਂ 10 ਤਰੀਕ ਨੂੰ ਚੈੱਕ ਤੇ ਸਾਈਨ ਕੀਤੇ ਹੈ, ਉਹ ਚੈੱਕ ਪਹਿਲਾਂ ਕੰਟਰੈਕਟਰ ਕੋਲ ਜਾਣਾ ਹੈ।
ਅੱਜ ਈਦ ਦੀ ਛੁੱਟੀ ਆ ਗਈ, ਕੰਟਰੈਕਟਰ ਨੇ 15 ਤਰੀਕ ਤੱਕ ਕਰਮਚਾਰੀਆਂ ਦੇ ਖਾਤਿਆਂ 'ਚ ਤਨਖਾਹ ਪਾਣੀ ਹੈ। ਪ੍ਰਧਾਨ ਜੀ, ਤੁਸੀਂ ਇਸ ਤਰ੍ਹਾਂ ਦੀਆਂ ਜਿਹੜਾ ਗੁੰਮਰਾਹ ਤੁਸੀਂ ਕਰ ਰਹੇ ਹੋ ਲੋਕਾਂ ਨੂੰ, ਤੁਸੀਂ ਇੱਕ ਜ਼ਿੰਮੇਵਾਰ ਅਖਬਾਰਾਂ ਦੇ ਵਿੱਚ ਗਲਤ ਬਿਆਨੀ ਕਰਕੇ ਸ਼ਹਿਰ ਨੂੰ ਗੁੰਮਰਾਹ ਕਰ ਰਹੇ ਹੋ, ਜੋ ਬਹੁਤ ਗਲਤ ਗੱਲ ਹੈ। ਅਸੀਂ ਅੱਜ ਵੀ, ਤੁਸੀਂ ਪ੍ਰੂਫ ਦੇਖੋ, ਜਿਹੜੇ ਕਰਮਚਾਰੀ ਤੁਹਾਡੇ ਏਰੀਏ ਦੇ ਵਿੱਚ ਕੰਮ ਕਰਦੇ ਆ, ਤੁਹਾਡੇ ਕੋਲ ਉਹਨਾਂ ਦੇ ਫੋਨ ਨੰਬਰ ਹੋਣੇ ਆ, ਉਹਨਾਂ ਨੂੰ ਫੋਨ ਕਰਕੇ ਪੁੱਛੋ ਕਿ ਕਿਆ ਤੁਹਾਡੀ ਸੈਲਰੀ ਆ ਗਈ? ਅੱਜ ਤੱਕ ਨਹੀਂ ਸੈਲਰੀ ਆਈ ਹੈ, ਅੱਜ 11 ਤਰੀਕ ਹੋ ਗਈ। ਸੋ ਪ੍ਰਧਾਨ ਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਰੋਸ ਵਜੋਂ ਅੱਜ ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਹੈ ਕਿ ਕੱਲ੍ਹ ਮਿਤੀ 12 ਤਰੀਕ ਨੂੰ ਸਾਰੇ ਨਗਰ ਕੌਂਸਲ ਖਰੜ ਦੇ ਕਰਮਚਾਰੀ ਰੋਸ ਵਜੋਂ ਇੱਕ ਰੋਸ ਰੈਲੀ ਕੱਢਣ ਜਾ ਰਹੇ ਹਨ, ਜੋ ਬੱਸ ਸਟੈਂਡ ਖਰੜ ਤੋਂ ਸ਼ੁਰੂ ਹੋ ਕੇ ਆਪ ਜੀ ਦੇ ਘਰ ਤੱਕ ਜਾਵੇਗੀ ਔਰ ਉੱਥੇ ਜਾ ਕੇ ਸਾਰੇ ਦਫ਼ਤਰ ਨਗਰ ਕੌਂਸਲ ਖਰੜ ਦੇ ਕਰਮਚਾਰੀ ਧਰਨਾ ਲਗਾਉਣਗੇ। ਔਰ ਇਹ ਧਰਨਾ ਉਦੋਂ ਤੱਕ ਚੱਲੇਗਾ ਜਦੋਂ ਤੱਕ ਇੱਕ ਇੱਕ ਕਰਮਚਾਰੀ ਦੀ ਤਨਖਾਹ ਉਹਨਾਂ ਦੇ ਖਾਤਿਆਂ 'ਚ ਨਹੀਂ ਪੈ ਜਾਂਦੀ ਅਤੇ ਤੁਹਾਡੇ ਵੱਲੋਂ ਇਹ ਲਿਖਤੀ ਭਰੋਸਾ ਯੂਨੀਅਨ ਨੂੰ ਨਹੀਂ ਦਿੱਤਾ ਜਾਂਦਾ ਕਿ ਹਰ ਮਹੀਨੇ ਦੀ 5 ਤਰੀਕ ਤੱਕ ਸੈਲਰੀ ਜਿਹੜੀ ਹੈਗੀ ਹੈ, ਉਹ ਕਰਮਚਾਰੀਆਂ ਦੇ ਖਾਤਿਆਂ ਦੇ ਵਿੱਚ ਆ ਜਾਇਆ ਕਰੇਗੀ। ਕੋਈ ਨਗਰ ਕੌਂਸਲ ਦੇ ਵਿੱਚ ਫੰਡਾਂ ਦੀ ਘਾਟ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸਾਨੂੰ ਅਫਸਰ ਵੱਲੋਂ ਦਿੱਕਤ ਨਹੀਂ ਆ ਰਹੀ। ਸਭ ਤੋਂ ਬੜੀ ਦਿੱਕਤ ਹੈ ਕਿ ਨੀਅਤ ਦੀ ਦਿੱਕਤ ਹੈ। ਪਤਾ ਨਹੀਂ ਤੁਹਾਡੀ ਦੁਸ਼ਮਣੀ ਕਿਆ ਹੈ ਕਰਮਚਾਰੀਆਂ ਨਾਲ ਕਿ ਤੁਸੀਂ ਹਰ 2 ਮਹੀਨੇ ਬਾਅਦ ਆਧਾਰਹੀਨ ਇਸ਼ੂ ਪੈਦਾ ਕਰ ਦਿੰਦੇ ਆ। ਉਹ ਵੀ ਉਸ ਦਿਨ ਪੈਦਾ ਹੁੰਦਾ ਹੈ ਜਿਸ ਦਿਨ ਤਨਖਾਹ ਦਾ ਚੈੱਕ ਕੱਟ ਕੇ ਤੁਹਾਡੇ ਸਾਈਨਾਂ ਵਾਸਤੇ ਜਾਂਦਾ ਹੈ। ਪੂਰਾ ਮਹੀਨਾ ਤੁਸੀਂ ਸ਼ਾਂਤ ਰਹਿੰਦੇ ਆ, ਪੂਰਾ ਮਹੀਨਾ ਤੁਸੀਂ ਕੋਈ ਗੱਲ ਨਹੀਂ ਕਰਦੇ। ਜਿਸ ਦਿਨ ਤਨਖਾਹ ਦਾ ਚੈੱਕ ਤੁਹਾਡੇ ਘਰ ਚਲੇ ਜਾਂਦਾ ਸਾਈਨ ਹੋ ਕੇ, ਉਸੇ ਦਿਨ ਤੁਹਾਡਾ ਇਸ਼ੂ ਸ਼ੁਰੂ ਹੋ ਜਾਂਦਾ। ਕਦੀ ਕਰਮਚਾਰੀਆਂ ਦੇ ਸੰਬੰਧ 'ਚ ਇਸ਼ੂ ਸ਼ੁਰੂ ਹੋ ਜਾਂਦਾ ਹੈ, ਕਦੀ ਬਿਲਡਿੰਗ ਬਰਾਂਡ ਦੇ ਸੰਬੰਧ 'ਚ ਇਸ਼ੂ ਸ਼ੁਰੂ ਹੋ ਜਾਂਦਾ ਹੈ, ਕਦੀ ਕੋਈ ਇਸ਼ੂ ਸ਼ੁਰੂ ਹੋ ਜਾਂਦਾ ਹੈ। ਸੋ ਮੇਰੀ ਬੇਨਤੀ ਹੈ ਪ੍ਰਧਾਨ ਜੀ ਆਪ ਜੀ ਨੂੰ, ਕਿਰਪਾ ਕਰਕੇ ਸਾਨੂੰ ਲਿਖਤੀ ਆਸ਼ਵਾਸਨ ਦਿਓ ਕਿ ਹਰ ਮਹੀਨੇ ਦੀ 5 ਤਰੀਕ ਨੂੰ ਇੱਕ ਇੱਕ ਕਰਮਚਾਰੀ ਦੀ ਤਨਖਾਹ ਖਾਤਿਆਂ ਦੇ ਵਿੱਚ ਆ ਜਾਇਆ ਕਰੂਗੀ ਔਰ ਅੱਗੇ ਨੂੰ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਖੜ੍ਹਾ ਹੋਊਗਾ ਜਿਹਦੇ ਨਾਲ ਕਰਮਚਾਰੀ ਹੜਤਾਲ ਤੇ ਜਾਣ। ਕਰਮਚਾਰੀਆਂ ਦੀ ਹੜਤਾਲ ਦੇ ਨਾਲ ਪੂਰਾ ਸ਼ਹਿਰ ਪ੍ਰਭਾਵਿਤ ਹੁੰਦਾ ਹੈ, ਜਿਹਦੀ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ। ਸ਼ਹਿਰ ਦੇ ਵਿੱਚ ਗੰਦਗੀ ਫੈਲਦੀ ਹੈ, ਸ਼ਹਿਰ ਡਬਲ ਡਬਲ ਕੰਮ ਹੋ ਜਾਂਦਾ ਕਰਮਚਾਰੀਆਂ ਨੂੰ, ਔਰ ਉਸ ਗੰਦਗੀ ਨਾਲ ਅਗਰ ਕੋਈ ਬਿਮਾਰੀ ਕੱਲ੍ਹ ਨੂੰ ਸ਼ਹਿਰ ਦੇ ਵਿੱਚ ਫੈਲਦੀ ਹੈ ਤਾਂ ਉਹਦੀ ਸਾਰੀ ਸਾਰੀ ਜ਼ਿੰਮੇਵਾਰੀ ਨਿਰੋਲ ਤੁਹਾਡੀ ਹੋਵੇਗੀ ਪ੍ਰਧਾਨ ਜੀ। ਇਸ ਕਰਕੇ ਬੇਨਤੀ ਹੈ ਬਾਰ-ਬਾਰ ਸਾਡੀ ਕਿ ਤੁਸੀਂ ਕਰਮਚਾਰੀਆਂ ਨੂੰ ਇਸ ਰਾਹ ਤੇ ਨਾ ਮਜਬੂਰ ਕਰਿਆ ਕਰੋ ਤੁਰਨ ਲਈ। ਸੋ ਬੇਨਤੀ ਹੈ ਕਿ ਸਾਨੂੰ ਲਿਖ ਕੇ ਦਿਓ ਕਿ 5 ਤਰੀਕ ਤੱਕ ਸੈਲਰੀ ਤੁਹਾਡੇ ਖਾਤਿਆਂ ਦੇ ਵਿੱਚ ਪੈ ਜਾਇਆ ਕਰੇਗੀ ਔਰ ਇਸ ਮਹੀਨੇ ਦੀ ਇੱਕ ਇੱਕ ਕਰਮਚਾਰੀ ਦੀ ਸੈਲਰੀ ਸਾਡੇ ਖਾਤਿਆਂ ਦੇ ਵਿੱਚ ਪਾਈ ਜਾਵੇ। ਧੰਨਵਾਦ।